ਜ਼ਮੀਨੀ ਵਿਵਾਦ ਨੂੰ ਲੈ ਕੇ ਪਰਿਵਾਰ 'ਚ ਹੋਇਆ ਝਗੜਾ, ਚਚੇਰੇ ਭਰਾ ਨੇ ਭਰਾ ਦਾ ਕੀਤਾ ਕਤਲ। ਮਹੀਨਾ ਪਹਿਲਾਂ ਹੀ ਪੁਰਤਗਾਲ ਤੋਂ ਵਾਪਸ ਆਇਆ ਸੀ ਮ੍ਰਿਤਕ ਨੌਜਵਾਨ। ਗੁਰਦਾਸਪੁਰ ਪੁਲਿਸ ਅਧੀਨ ਪੈਂਦੇ ਕਾਹਨੂੰਵਾਨ ਬਲਾਕ ਦੇ ਪਿੰਡ ਚੱਕ ਸ਼ਰੀਫ ਵਿਖੇ ਦੇਰ ਰਾਤ ਜ਼ਮੀਨੀ ਵਿਵਾਦ ਦੇ ਚੱਲਦੇ ਤਾਏ ਦੇ ਮੁੰਡੇ ਨੇ ਵਿਦੇਸ਼ ਤੋਂ ਪਿੰਡ ਆਏ ਚਚੇਰੇ ਇਕਲੌਤੇ ਪੁੱਤਰ ਦਾ ਘਰ 'ਚ ਵੜ ਕੇ ਕਤਲ ਕਰ ਦਿੱਤਾ। ਪੁਲਿਸ ਨੇ ਕੇਸ ਦਰਜ ਕਰ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਗੁਰਜੀਤ ਸਿੰਘ, ਜਿਸ ਦੀ ਉਮਰ ਚੌਂਤੀ ਸਾਲ ਹੈ, ਮਹੀਨਾ ਪਹਿਲਾਂ ਹੀ ਪੁਰਤਗਾਲ ਤੋਂ ਵਾਪਸ ਪਿੰਡ ਆਇਆ ਸੀ। ਜ਼ਮੀਨ ਵਿੱਚ ਬਣੇ ਪਾਣੀ ਦੇ ਖਾਲ ਨੂੰ ਲੈ ਕੇ ਵਿਵਾਦ ਭਖ ਗਿਆ। ਮ੍ਰਿਤਕ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਗੁਰਜੀਤ ਸਿੰਘ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਅਤੇ ਪਿਛਲੇ ਸਮੇਂ 'ਚ ਪੁਰਤਗਾਲ ਰਹਿ ਰਿਹਾ ਸੀ ਅਤੇ ਇੱਕ ਮਹੀਨਾ ਪਹਿਲਾਂ ਹੀ ਆਪਣੇ ਪਿੰਡ ਵਾਪਸ ਆਇਆ ਸੀ। ਇਸ ਦੀ ਜ਼ਮੀਨ ਵਿੱਚ ਤਾਏ ਦੇ ਪੁੱਤਰ ਗੁਰਜੀਤ ਸਿੰਘ ਨੇ ਪਾਣੀ ਵਾਲਾ ਖਾਲ ਬਣਾ ਰੱਖਿਆ ਸੀ, ਜਿਸ ਨੂੰ ਲੈ ਕੇ ਗੁਰਜੀਤ ਸਿੰਘ ਨੇ ਗੁਰਪ੍ਰੀਤ ਸਿੰਘ ਨੂੰ ਖਾਲ ਬੰਦ ਕਰਨ ਲਈ ਕਿਹਾ, ਲੇਕਿਨ ਖਾਲ ਬੰਦ ਕਰਨ ਦੀ ਜਗ੍ਹਾ ਗੁਰਜੀਤ ਸਿੰਘ ਨੇ ਆਪਣੇ ਸਾਥੀਆਂ ਸਮੇਤ ਹਥਿਆਰਬੰਦ ਹੋ ਕੇ ਗੁਰਜੀਤ ਸਿੰਘ ਦੇ ਘਰ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਗੁਰਜੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਤੇ ਹਸਪਤਾਲ ਲਿਜਾਂਦੇ ਉਸ ਦੀ ਮੌਤ ਹੋ ਗਈ। ਉੱਥੇ ਹੀ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪੰਜ ਲੋਕਾਂ ਨੂੰ ਨਾਮਜ਼ਦ ਕਰ ਕੇਸ ਦਰਜ ਕਰ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹਨਾਂ ਨੂੰ ਫਾਂਸੀ ਦਾ ਹੁਕਮ ਦਿਓ ਮੇਰੇ ਵੀਰਿਓ।
ਮਾਤਾ ਜੀ, ਗੱਲ ਕੀ ਹੋਈ ਉਸ ਟਾਈਮ ਦੇ ਤੇ?
ਉਹ ਗੱਲ ਕੁਛ ਨਹੀਂ ਪੁੱਤ ਹੋਈ, ਉਹ ਪੈਲੀ 'ਚ ਗਿਆ ਵਾ ਤੇ ਉੱਥੇ ਸਾਡੀ ਪੈਲੀ 'ਚ ਖਾਲ ਉਹਨਾਂ ਨੇ ਪਾਇਆ
ਬੰਨੇ ਦੀ ਗੱਲ।
ਜੀ।
ਤੇ ਇਹ ਖਾਲ ਢਾਉਣ ਗਿਆ ਤੇ ਕਹਿੰਦਾ ਵੀ ਸਾਡੀ ਪੈਲੀ ਚਾਰ ਸਾਲ ਹੋ ਗਏ ਪਾਏ ਨੂੰ, ਚਾਰ ਸਾਲ ਹੋ ਗਏ ਤੇ ਕਹਿੰਦਾ ਮੈਂ ਢਾਹ ਦੇਣਾ ਮੈਂ।
ਜੀ। ਹਾਂ।
ਤੇ ਮੈਂ ਕਿਹਾ ਪੁੱਤ ਨਾ ਢਾਹ, ਦਫਾ ਕਰ, ਇਹਦੇ ਥਾਂ ਕਿੰਨੇ ਕੀ ਨਿਕਲ ਜਾਣਾ।
ਹਾਂ।
ਉਹ ਜਿੱਦਾਂ ਕਰਦਾ ਤੇ ਵੀ ਫਿਰ ਕਹਿੰਦਾ ਵੀ ਜੇ ਮੈਂ ਢਾਹ ਦੇਣਾ। ਇੱਥੇ ਕੁਛ ਨਹੀਂ ਹੁੰਦਾ, ਇੱਥੇ ਆ ਕੇ ਗਾਲਾਂ ਕੱਢੀਆਂ, ਗਾਲਾਂ ਕੱਢੀਆਂ, ਰੋੜੇ ਮਾਰੇ, ਰੋੜੇ ਮਾਰੇ।
ਅੱਛਾ ਜੀ। ਜੀ।
ਤੇ ਮੈਂ ਕਿਹਾ ਉਹ ਮੈਨੂੰ ਮੁੰਡਾ ਲੁਕੋਵੇ, ਕਹਿੰਦਾ ਮੰਮੀ ਤੇਰੇ ਰੋੜਾ ਵੱਜ ਗਿਆ, ਤੂੰ ਮਰ ਜਾਣਾ, ਤੂੰ ਬਿਮਾਰ ਆ।
ਜੀ।
ਉਹ ਆਪ ਵੇਖੋ ਉੱਥੇ ਚਲ ਗਿਆ ਜੋ ਉੱਥੇ ਦੇਖਣ ਗਿਆ, ਉਹ ਦੇਖਣ ਗਿਆ, ਖਾਲੀ ਹੱਥੀਂ ਚਲ ਗਿਆ।
ਹਾਂ। ਜੀ।
ਉਹਨਾਂ ਨੂੰ ਖਿੱਚਾਂ ਫੜੀਆਂ ਤੇ ਆਪ ਰੋ ਦਿੱਤਾ ਮੁੰਡੇ ਮੇਰੇ ਨੂੰ।
ਜੀ।
ਆ ਵੀ ਮਾਰਤਾ, ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ, ਉਮਰ ਕੈਦ ਹੋਣੀ ਚਾਹੀਦੀ। ਮੇਰੀ ਇਹੋ ਹੀ ਮੰਗ ਆ ਵੀਰੇ, ਉਹ ਮੇਰੀ ਇਹੋ ਹੀ ਮੰਗ ਆ, ਉਹਨੂੰ ਫੁੱਲ ਸਜ਼ਾ ਹੋਣੀ ਚਾਹੀਦੀ ਆ, ਬਾਹਰ ਨਾ ਨਿਕਲੇ।
ਮੇਰਾ ਨਾਮ ਅਮਰਜੀਤ ਸਿੰਘ ਜੀ, ਉਹਨਾਂ ਦਾ ਨਾਮ ਗੁਰਜੀਤ ਸਿੰਘ।
ਕੀ ਲੱਗਦੇ ਤੁਹਾਡੇ?
ਉਹ ਮੇਰਾ ਸਾਲਾ ਲੱਗਦਾ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਕਿ ਇਹਨਾਂ ਦਾ ਕੋਈ ਵੱਟ ਦਾ ਰੌਲਾ ਚੱਲਦਾ ਸੀਗਾ ਤੇ ਜਿਹੜੀ ਵੱਟ ਸੀਗੀ ਉਹ ਮੇਰੇ ਸਾਲੇ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਵੱਟ ਹੈ ਤੁਸੀਂ ਢਾਹ ਲਓ, ਇਹ ਸਾਡੀ ਪੈਲੀ 'ਚ ਹੈ। ਤੇ ਇਹਨਾਂ ਨੇ ਜਾ ਕੇ ਵੱਟ ਢਾਹ ਦਿੱਤੀ ਤੇ ਉਹ ਕਹਿੰਦੇ ਆਪਾਂ ਇਹ ਵੱਟ ਢਾਉਣ ਨਹੀਂ ਦੇਣੀ ਤੁਹਾਨੂੰ, ਤੇ ਕਹਿੰਦਾ ਮੈਂ ਵੱਟ ਢਾਹ ਦਿੱਤੀ ਹੈ। ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਜੀ। ਵੱਟ ਦਾ ਰੌਲਾ ਇਹਨਾਂ ਦਾ ਤਾਏ ਦਾ ਲੜਕਾ ਸੀਗਾ ਜੀ।
ਨਾਂ ਉਹਦਾ ਹੈਗਾ ਵਾ ਆਪਣਾ ਰਿੰਕੂ। ਕੱਲ ਘਟਨਾ ਇੱਦਾਂ ਵਾਪਰਦੀ ਹੈ, ਮੈਂ ਤੇ ਇੱਥੇ ਹੈ ਨਹੀਂ ਸੀਗਾ ਤੇ ਮੈਨੂੰ ਜਿੱਦਾਂ ਫੋਨ ਗਿਆ, ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ, ਜੋ ਮੈਂ ਸੁਣਿਆ ਮੈਂ ਤੇ ਉਹ ਫਿਰ ਪੰਜ ਜਾਣੇ ਜੋ ਉਹਨੇ ਜਿਹੜੇ ਘਰ ਦੇ ਜੀ ਸੀਗੇ, ਜਿਹੜੇ ਪੰਜੇ ਜਾਣੇ ਪੈ ਗਏ, ਰਿੰਕੂ ਦੀ ਵਾਈਫ, ਰਿੰਕੂ ਦੀਆਂ ਦੋ ਕੁੜੀਆਂ, ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਣੇ ਪੈ ਗਏ ਸੀਗੇ ਜੀ। ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਧਾਰ ਹਥਿਆਰ ਨਾਲ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿਰਚਾਂ ਮਾਰੀਆਂ ਗਈਆਂ ਜੀ।
ਵੀ ਚੱਲੀ ਜਾਂ ਕੁਛ ਇਦਾਂ ਦੇ?
ਨਹੀਂ, ਗੋਲੀ ਕੋਈ ਨਹੀਂ ਚੱਲੀ ਜੀ, ਕਿਰਚਾਂ ਮਾਰੀਆਂ ਮੈਂ ਤੇ ਗੁੱਝੀਆਂ ਕੋ ਉਹਨਾਂ ਦੇ ਹੱਥਾਂ ਦੇ ਵਿੱਚ ਕਿਸੇ ਕਿਸੇ ਦੇ ਕੁਛ ਸੀ, ਡੰਡੇ ਸੀਗੇ, ਡਾਂਗਾਂ ਸੀਗੀਆਂ, ਦਾਤੀਆਂ ਸੀਗੀਆਂ ਫੜੀਆਂ ਤੇ ਕਿਰਚਾਂ ਸੀਗੀਆਂ ਜੀ।
ਜੀ। ਜੀ, ਤੇ ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ ਹਾਂਜੀ, ਮੌਕੇ ਤੇ ਨਹੀਂ ਮੌਤ ਹੋਈ, ਫਿਰ ਇੱਥੋਂ ਆ ਗਏ ਸੀ, ਘਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਹੀ ਇਹਨਾਂ ਦੇ ਫਿਰ ਉੱਥੇ ਜਾ ਕੇ ਮੌਤ ਹੋ ਗਈ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲੋਂ?
ਮੰਗ ਕੋ ਪ੍ਰਸ਼ਾਸਨ ਕੋ ਮੰਗ ਇਹੋ ਹੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਨੂੰ ਘੱਟੋ ਘੱਟ ਉਮਰ ਕੈਦ ਨਹੀਂ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ। ਸਾਡੀ ਇਹੋ ਮੰਗ ਹੈ ਸਰਕਾਰ ਕੋਲ ਜੀ।